ਭਾਰਤ ਰਤਨ ਤੇ ਸੰਵਿਧਾਨ ਨਿਰਮਾਤਾ ਡਾਕਟਰ ਭੀਮ ਰਾਓ ਅੰਬੇਡਕਰ ਦੇ ਜਨਮ ਦਿਹਾੜੇ ਨੂੰ ਸਮਰਪਿਤ ਇੱਕ ਵਿਸ਼ਾਲ ਸ਼ੋਭਾ ਯਾਤਰਾ ਰਾਸ਼ਟਰੀ ਵਾਲਮੀਕੀ ਸੰਘਰਸ਼ ਮੋਰਚਾ ਦੇ ਪ੍ਰਧਾਨ ਰੋਸ਼ਨ ਲਾਲ ਸੱਭਰਵਾਲ ਦੀ ਅਗਵਾਈ ਹੇਠ ਕੱਢੀ ਗਈ, ਜਿਸ ਵਿੱਚ ਐਸਸੀ ਕਮਿਸ਼ਨ ਦੇ ਸਾਬਕਾ ਚੇਅਰਮੈਨ ਤੇ ਭਾਜਪਾ ਦੇ ਸੂਬਾਈ ਮੀਤ ਪ੍ਰਧਾਨ ਰਾਜੇਸ਼ ਬਾਗਾ ਤੇ ਭਾਜਪਾ ਜ਼ਿਲ੍ਹਾ ਪ੍ਰਧਾਨ ਰਣਜੀਤ ਸਿੰਘ ਖੋਜੇਲਵਾਲ ਨੇ ਰਿਬਨ ਕੱਟ ਕੇ ਸ਼ੋਭਾ ਯਾਤਰਾ ਦੀ ਸ਼ੁਰੂਆਤ ਕੀਤੀ। ਇਸ ਸ਼ੋਭਾ ਯਾਤਰਾ ਵਿੱਚ ਮੋਰਚੇ ਦੇ ਪੰਜਾਬ ਦੇ ਅਲੱਗ-ਅਲੱਗ ਜ਼ਿਲ੍ਹਿਆਂ ਵਿੱਚੋਂ ਅਹੁਦੇਦਾਰਾਂ ਨੇ ਸ਼ਿਰਕਤ ਕੀਤੀ ਅਤੇ kapurthala ਸ਼ਹਿਰ ਦੇ ਧਾਰਮਿਕ ਆਗੂਆਂ ਨੇ ਇਸ ਸ਼ੋਭਾ ਯਾਤਰਾ ਵਿੱਚ ਹਿੱਸਾ ਲਿਆ। ਇਸ ਸ਼ੋਭਾ ਯਾਤਰਾ ਵਿੱਚ ਡਾਕਟਰ ਸੰਦੀਪ ਭੋਲਾ ਅਤੇ ਸਮਾਜ ਸੇਵਕ ਪ੍ਰਕਾਸ਼ ਬਠਲਾਨ ਵਿਸ਼ੇਸ਼ ਤੌਰ ਤੇ ਪਹੁੰਚੇ। ਇਹ ਸ਼ੋਭਾ ਯਾਤਰਾ ਜਲੋਖਾਨਾ ਚੌਂਕ ਤੋਂ ਸ਼ੁਰੂ ਹੋ ਕੇ ਸ਼ਹਿਰ ਦੇ ਵੱਖ-ਵੱਖ ਬਾਜ਼ਾਰਾਂ ਵਿੱਚੋਂ ਹੁੰਦੇ ਹੋਏ ਕਚਹਿਰੀ ਚੌਂਕ ਵਿਖੇ ਪਹੁੰਚੀ, ਜਿੱਥੇ ਆਯੋਜਿਤ ਸਮਾਗਮ ਵਿੱਚ ਬੁਲਾਰਿਆਂ ਨੇ ਬਾਬਾ ਸਾਹਿਬ ਨੂੰ ਯਾਦ ਕਰਦਿਆਂ ਦੇਸ਼ ਦੇ ਲਈ ਉਹਨਾਂ ਦੇ ਯੋਗਦਾਨ ਨੂੰ ਯਾਦ ਕਰਦਿਆਂ ਉਹਨਾਂ ਦੇ ਦਰਸਾਏ ਮਾਰਗ ਤੇ ਚੱਲਣ ਦਾ ਸੰਕਲਪ ਲਿਆ। ਇਸ ਮੌਕੇ ਤੇ ਐਸਸੀ ਕਮਿਸ਼ਨ ਦੇ ਸਾਬਕਾ ਚੇਅਰਮੈਨ ਤੇ ਭਾਜਪਾ ਦੇ ਸੂਬਾਈ ਮੀਤ ਪ੍ਰਧਾਨ ਰਾਜੇਸ਼ ਬਾਗਾ ਨੇ ਕਿਹਾ ਕਿ ਸਾਡੇ ਦੇਸ਼ ਦੀ ਤਰੱਕੀ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦੇ ਵਿਚਾਰਾਂ ਅਤੇ ਸੰਵਿਧਾਨ ਨੂੰ ਸੰਪੂਰਨ ਰੂਪ 'ਚ ਇਮਾਨਦਾਰੀ ਨਾਲ ਲਾਗੂ ਕਰਕੇ ਹੀ ਹੋ ਸਕਦੀ ਹੈ। ਸਾਡੇ ਸਮਾਜ ਦੀ ਤਰੱਕੀ ਬਾਬਾ ਸਾਹਿਬ ਦੇ ਮੁੱਖ ਸਿਧਾਂਤ ਪੜ੍ਹੋ, ਜੁੜੋ, ਸੰਘਰਸ਼ ਕਰੋ ਨੂੰ ਅਪਣਾ ਕੇ ਹੀ ਹੋ ਸਕਦੀ ਹੈ। ਇਸ ਲਈ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਉੱਚ ਸਿੱਖਿਆ ਦਿਵਾਉਣਾ ਸਾਡਾ ਉਦੇਸ਼ ਹੋਣਾ ਚਾਹੀਦਾ ਹੈ। ਉਹਨਾਂ ਨੇ ਕਿਹਾ ਕਿ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਕਿਸੇ ਇੱਕ ਸੰਸਥਾ, ਜਾਤ, ਧਰਮ ਦਾ ਨਾ ਹੋ ਕੇ ਪੂਰੇ ਦੇਸ਼ ਦੇ ਹਨ, ਜਿਸ ਕਰਕੇ ਉਹਨਾਂ ਦਾ ਜਨਮ ਦਿਹਾੜਾ ਸਾਨੂੰ ਸਭਨਾਂ ਨੂੰ ਸਰਬ ਸਾਂਝੀਵਾਲਤਾ ਨਾਲ ਮਨਾਇਆ ਜਾਣਾ ਚਾਹੀਦਾ ਹੈ। ਇਸ ਮੌਕੇ ਤੇ ਰਾਸ਼ਟਰੀ ਵਾਲਮੀਕਿ ਸੰਘਰਸ਼ ਮੋਰਚਾ ਦੇ ਪ੍ਰਧਾਨ ਰੋਸ਼ਨ ਲਾਲ ਸੱਭਰਵਾਲ ਨੇ ਕਿਹਾ ਕਿ ਬਾਬਾ ਸਾਹਿਬ ਦਾ ਸੰਘਰਸ਼ ਹਰ ਪੀੜ੍ਹੀ ਲਈ ਇੱਕ ਮਿਸਾਲ ਬਣਿਆ ਰਹੇਗਾ। ਸੱਭਰਵਾਲ ਨੇ ਇਸ ਗੱਲ ਤੇ ਜ਼ੋਰ ਦਿੱਤਾ ਕਿ ਗਰੀਬਾਂ ਅਤੇ ਆਮ ਨਾਗਰਿਕਾਂ ਨੂੰ ਮੁਫਤ ਸਿਹਤ ਸੇਵਾ ਪ੍ਰਦਾਨ ਕਰਨ ਨਾਲ ਗਰੀਬੀ ਨਾਲ ਲੜਨ ਦੀ ਉਹਨਾਂ ਦੀ ਸਮਰੱਥਾ ਵਿੱਚ ਕਾਫੀ ਵਾਧਾ ਹੁੰਦਾ ਹੈ। ਉਹਨਾਂ ਨੇ ਇਸ ਤੱਥ ਨੂੰ ਰੇਖਾਂਕਿਤ ਕੀਤਾ ਕਿ ਜਿੱਥੇ ਉਹ ਕੰਮ ਕਰਦੇ ਹਨ ਉੱਥੇ ਤਾਂ ਸਿਹਤ ਸੇਵਾ ਸੁਲਭ ਹੋ ਜਾਂਦੀ ਹੈ, ਲੇਕਿਨ ਇਹ ਸੁਵਿਧਾ ਉਹਨਾਂ ਨੂੰ ਤਦ ਵੀ ਉਪਲਬਧ ਹੋਣੀ ਚਾਹੀਦੀ ਜਦੋਂ ਉਹ ਬਾਹਰ ਗਏ ਹੋਣ ਅਤੇ ਜੀਵਨ ਅਤੇ ਮੌਤ ਦੀ ਲੜਾਈ ਲੜ ਰਹੇ ਹੋਣ। ਉਹਨਾਂ ਨੇ ਕਿਹਾ ਕਿ ਰਾਸ਼ਟਰੀ ਏਕਤਾ ਦੇ ਸਿਧਾਂਤ ਨੂੰ ਬਣਾਏ ਰੱਖਣ ਲਈ ਭਾਜਪਾ ਸਰਕਾਰ ਨੇ ਆਯੁਸ਼ਮਾਨ ਭਾਰਤ ਰਾਹੀਂ ਇੱਕ ਰਾਸ਼ਟਰ, ਇੱਕ ਹੈਲਥ ਕਾਰਡ ਪਹਿਲ ਦੀ ਸ਼ੁਰੂਆਤ ਕੀਤੀ। ਇਸ ਸ਼ੋਭਾ ਯਾਤਰਾ ਵਿੱਚ ਮੋਰਚੇ ਦੇ ਪੰਜਾਬ ਪ੍ਰਧਾਨ ਮੇਨੂ ਤੇਜ਼ੀ, ਚੇਅਰਮੈਨ ਸੰਜੇ ਲੂਥਰਾ, ਯੂਥ ਵਿੰਗ ਦੇ ਪੰਜਾਬ ਪ੍ਰਧਾਨ ਅਰਜੁਨ ਸੱਭਰਵਾਲ, ਚੇਅਰਮੈਨ ਸ਼ਾਰਪ ਸੱਭਰਵਾਲ, ਸਰਪ੍ਰਸਤ ਓਮ ਪ੍ਰਕਾਸ਼ ਅਟਵਾਲ, ਪ੍ਰੋਫੈਸਰ ਸਾਗਰ, ਆਲ ਇੰਡੀਆ ਅੱਤਵਾਦ ਵਿਰੋਧੀ ਫਰੰਟ ਦੇ ਸੂਬਾ ਮੀਤ ਪ੍ਰਧਾਨ ਲਾਲੀ ਭਾਸਕਰ, ਸ਼ਿਵ ਸੈਨਾ ਊਧਵ ਬਾਲਾ ਸਾਹਿਬ ਠਾਕਰੇ ਦੇ ਜ਼ਿਲ੍ਹਾ ਪ੍ਰਧਾਨ ਦੀਪਕ ਮਾਦਾਨ, ਸ਼ਿਵ ਸੈਨਾ ਸ਼ਿੰਦੇ ਗਰੁੱਪ ਦੇ ਜ਼ਿਲ੍ਹਾ ਪ੍ਰਧਾਨ ਮੁਕੇਸ਼ ਕਸ਼ਯਪ, ਦਲਿਤ ਸਮਾਜ ਦੇ ਆਗੂ ਚਰਨਜੀਤ ਹੰਸ, ਹਨੀ ਸਹੋਤਾ, ਪਰਸ਼ੋਤਮ ਸੁਆਂਦੀ, ਸ਼ਿਵਮ ਸੱਭਰਵਾਲ, ਦੀਪਕ ਤੇਲੂ, ਸਰਬਜੀਤ ਸਿੰਘ ਦਿਉਲ, ਸਾਬੀ ਲੰਕੇਸ਼, ਪ੍ਰਧਾਨ ਦੀਪ ਦਾਸ਼ਾਨਤ ਫਿਰੋਜ਼ਪੁਰ, ਭਾਜਪਾ ਆਗੂ ਸੁਪਮ ਸ਼ਰਮਾ, ਮੰਨੀ ਨਕੋਦਰ, ਪ੍ਰੀਤ ਸੇਠੀ ਹੁਸ਼ਿਆਰਪੁਰ, ਸਿੱਧੂ ਆਦਮਪੁਰ, ਅਜੇ ਅਰੋੜਾ ਮੀਤ ਪ੍ਰਧਾਨ ਪੰਜਾਬ, ਕੀਮਤੀ ਲਾਲ, ਅਰੁਣ ਸਬਰਵਾਲ, ਰਾਜਨ ਸਹੋਤਾ, ਮੋਹਨ ਸਬਰਵਾਲ ਟਾਂਡਾ, ਗੌਰਵ ਵਾਲਮੀਕੀ ਜਲੰਧਰ, ਅਤੁਲ ਸ਼ਰਮਾ ਜਲੰਧਰ, ਗੇਜਾ ਲਾਹੌਰੀਆ, ਰਾਮੂ ਰਾਮਾ ਮੰਡੀ, ਸੈਮ ਕਰਾਟੇ ਕੋਚ, ਬਿੱਟੂ ਧਾਮੀ ਜ਼ਿਲ੍ਹਾ ਪ੍ਰਧਾਨ, ਵਿੱਕੀ, ਅਰਜਨ ਬੱਗੀ ਖਾਨਾ, ਬੀਬੀ ਸ਼ੀਲਾ ਦੇਵੀ, ਨਰਿੰਦਰ ਕੌਰ, ਅਨੂਨ ਸ਼ਰਮਾ, ਸੰਦੀਪ ਵਿਰਕ, ਮਜੀਦ ਕੌਰ, ਰਣਜੀਤ ਕੌਰ, ਲਾਖਿੰਦਰ ਕੌਰ, ਪ੍ਰਧਾਨ ਰੇਣੂ ਬਾਲਾ, ਵਨੀਤਾ, ਸੁਰਿੰਦਰ ਕੌਰ, ਰਜਿੰਦਰ ਕੌਰ, ਨੀਰੂ ਸ਼ਰਮਾ, ਬਲਵਿੰਦਰ ਸਿੰਘ ਰਾਈਆਂਵਾਲ, ਨਿਰਮਲ ਨਾਰ, ਲੱਖੀ ਸਰਪੰਚ, ਸੰਨੀ ਬੈਂਸ, ਕਪੂਰ ਚੰਦ ਥਾਪਰ, ਕਮਲ ਪ੍ਰਭਾਕਰ, ਬਲਵੰਤ ਸਿੰਘ ਬੂਟਾ, ਨਿਖਿਲ ਸੋਨਕਰ, ਸੂਰਜ, ਵਨੀਤ, ਰੋਕੀ ਸਬਰਵਾਲ, ਰਿੰਕੂ, ਬਲਵਿੰਦਰ ਸਹੋਤਾ, ਲਵ ਸੁਆਂਦੀ, ਰਮੇਸ਼ ਖੋਸਲਾ, ਸਾਈ ਕਰਤਾਰਪੁਰੀ ਅਤੇ ਹੋਰ ਸਾਥੀ ਮੌਜੂਦ ਸਨ।
ਅੱਜ ਜੋ ਸ਼ੋਭਾ ਯਾਤਰਾ ਕੱਢੀ ਗਈ ਹੈ ਰਾਸ਼ਟਰੀ ਵਾਲਮੀਕੀ ਸੰਘਰਸ਼ ਮੋਰਚੇ ਵੱਲੋਂ, ਕਿਉਂਕਿ ਦੱਬੇ ਕੁਚਲੇ ਲੋਕਾਂ ਦੇ ਮਸੀਹਾ ਭਾਰਤ ਰਤਨ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ, ਸੰਵਿਧਾਨ ਨਿਰਮਾਤਾ, ਜਿਹਦਾ 14 ਅਪ੍ਰੈਲ ਨੂੰ ਜਨਮ ਦਿਨ ਹੈ। ਅਸੀਂ 2 ਦਿਨ ਪਹਿਲਾਂ ਹੀ ਉਹਨਾਂ ਦੀ ਸ਼ੋਭਾ ਯਾਤਰਾ ਕੱਢੀ ਹੈ, ਜਿਹਦੇ ਵਿੱਚ ਸਾਡੇ ਸ਼ਹਿਰ ਦੇ ਬਹੁਤ ਵੱਡੇ ਵੱਡੇ ਆਗੂ ਸਾਹਿਬਾਨ ਸ਼ਾਮਲ ਹੋਏ ਅਤੇ ਸਾਰਿਆਂ ਨੇ ਵਿਸ਼ਵਾਸ ਦਿਵਾਇਆ ਕਿ ਅਸੀਂ ਇੱਕ ਹਾਂ। ਮੈਂ ਜ਼ਿਆਦਾ ਕੁਝ ਨਹੀਂ ਕਹਾਂਗਾ, ਸਾਰਿਆਂ ਨੂੰ ਬਾਬਾ ਸਾਹਿਬ ਦੇ ਜਨਮ ਦਿਨ ਦੀ ਵਧਾਈ ਦੇਣਾ।
ਪ੍ਰਧਾਨ ਜੀ, ਜਿਸ ਤਰ੍ਹਾਂ ਕਿ ਬੀਤੇ ਦਿਨੀ ਇੱਕ ਪੰਨੂ ਵੱਲੋਂ ਜਿਹੜਾ ਬਿਆਨ ਦਿੱਤਾ ਗਿਆ ਹੈ ਬਾਬਾ ਸਾਹਿਬ ਦੀ ਮੂਰਤੀ ਬਾਰੇ, ਤੁਸੀਂ ਕਿਸ ਤਰ੍ਹਾਂ ਦੇਖਦੇ ਸੀ?
ਤੁਸੀਂ ਸਾਰਿਆਂ ਨੇ ਸੁਣ ਲਿਆ ਵਾ ਕਿ ਜਿੰਨੇ ਵੀ ਇੱਥੇ ਆਗੂ ਆਏ ਸੀਗੇ, ਸਾਰਿਆਂ ਨੇ ਉਹਦਾ ਵਿਰੋਧ ਕੀਤਾ ਵਾ ਤੇ ਮੈਂ ਆਪਣੀ ਸੰਸਥਾ ਵੱਲੋਂ, ਆਪਣੀ ਪਾਰਟੀ ਵੱਲੋਂ ਪੰਨੂ ਦਾ ਸਖਤ ਵਿਰੋਧ ਕਰਦਾ।
ਹਾਂਜੀ, ਅੱਜ ਤੁਸੀਂ ਲੋਕੀ ਜੀ ਵੱਲੋਂ ਜਿਹੜੀ ਇੱਕ ਰੈਲੀ ਕੱਢੀ ਗਈ ਵਿਖਾਉਣ ਜੀ, ਇਸ ਸੰਬੰਧ ਵਿੱਚ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਅੱਜ ਭਾਰਤ ਰਤਨ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਜਨਮ ਦਿਨ ਦੇ ਸੰਬੰਧ ਦੇ ਵਿੱਚ ਸਾਡੇ ਰਾਸ਼ਟਰੀ ਜਿਹੜਾ ਹੈਗਾ ਵਾਲਮੀਕ ਸੰਘਰਸ਼ ਮੋਰਚਾ ਦੇ ਪ੍ਰਧਾਨ ਜਿਹੜੇ ਸਾਡੇ ਰੋਸ਼ਨ ਸੱਭਰਵਾਲ ਜੀ ਔਰ ਸਾਡੇ ਭਾਰਤੀ ਜਨਤਾ ਪਾਰਟੀ ਦੇ ਜ਼ਿਲ੍ਹਾ ਦੇ ਐਸਸੀ ਮੋਰਚੇ ਦੇ ਪ੍ਰਧਾਨ ਆ, ਉਹਨਾਂ ਦੇ ਵੱਲੋਂ ਭਾਰਤ ਰਤਨ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਸੰਬੰਧ ਦੇ ਵਿੱਚ ਅੱਜ ਵਿਸ਼ਾਲ ਸ਼ੋਭਾ ਯਾਤਰਾ ਜਿਹੜੀ ਆ ਸ਼ਹਿਰ 'ਚ ਕੱਢੀ ਗਈ, ਜਿਸ ਵਿੱਚ ਸ਼ਹਿਰ ਦੇ ਵੱਖ-ਵੱਖ ਹਸਤੀਆਂ ਸ਼ਾਮਲ ਹੋ ਕੇ ਬਾਬਾ ਸਾਹਿਬ ਨੂੰ ਨਤਮਸਤਕ ਹੋਈਆਂ। ਔਰ ਉਸ ਤੋਂ ਬਾਅਦ ਇੱਥੇ ਇੱਕ ਪ੍ਰੋਗਰਾਮ ਦਾ ਆਯੋਜਨ ਕੀਤਾ ਗਿਆ, ਜਿਸ ਦੇ ਵਿੱਚ ਸਾਡੇ ਬੱਚਿਆਂ ਨੂੰ ਬਾਬਾ ਸਾਹਿਬ ਦੀ ਸਿੱਖਿਆਵਾਂ ਬਾਰੇ ਵਿਸਥਾਰ ਪੂਰਵਕ ਦੱਸਿਆ ਗਿਆ ਕਿ ਬਾਬਾ ਸਾਹਿਬ ਦਾ ਕੀ ਸੁਪਨਾ ਸੀ ਕਿ ਆਪਾਂ ਆਪਣੇ ਬੱਚਿਆਂ ਨੂੰ, ਆਪਣੀ ਬੱਚੀਆਂ ਨੂੰ ਪੜ੍ਹਾਈਏ। ਜਿਹੜਾ ਸੱਚਾ ਆਪਣਾ ਸਹੀ ਹਥਿਆਰ ਆ, ਉਹ ਸਿੱਖਿਆ ਦਾ ਹਥਿਆਰ ਆ, ਉਹ ਆਪਣੇ ਬੱਚੇ ਦੇ ਹੱਥਾਂ ਵਿੱਚ ਦਈਏ ਤਾਂ ਜੋ ਆਪਣੇ ਬੱਚੇ ਵੱਡੇ ਅਫਸਰ ਬਣ ਕੇ ਸਾਡੇ ਦੇਸ਼ ਦੀ ਵਾਗਡੋਰ ਸੰਭਾਲ ਸਕਣ ਅਤੇ ਸਾਡੇ ਦੇਸ਼ ਨੂੰ ਉੱਚਾ ਲੈ ਕੇ ਜਾ ਸਕਣ, ਤਾਂ ਜੋ ਸਾਡੇ ਦੇਸ਼ ਦਾ ਜਿਹੜਾ ਰਾਸ਼ਟਰ ਆ, ਰਾਸ਼ਟਰ ਹਿੱਤ ਦੇ ਵਿੱਚ ਕੰਮ ਕਰ ਸਕਣ। ਜਿਹੜੀ ਸਾਡੀਆਂ ਕਈ ਤਾਕਤਾਂ ਲੱਗੀਆਂ ਹੋਈਆਂ ਸਾਡੇ ਦੇਸ਼ ਨੂੰ ਵੰਡਣ ਵਾਸਤੇ, ਤੋੜਨ ਵਾਸਤੇ, ਉਹਨਾਂ ਨੂੰ ਮੂੰਹ ਤੋੜਵਾਂ ਜਿਹੜਾ ਜਵਾਬ ਹੈ ਦਿੱਤਾ ਜਾ ਸਕੇ। ਉਹ ਤਾਂ ਹੀ ਸੰਭਵ ਹੈ ਜੇ ਆਪਾਂ ਆਪਣੇ ਸਮਾਜ ਦੇ ਬੱਚਿਆਂ ਨੂੰ ਵੱਧ ਤੋਂ ਵੱਧ ਪੜ੍ਹਾਵਾਂਗੇ, ਉਹਨਾਂ ਨੂੰ ਸਿੱਖਿਅਤ ਕਰਾਂਗੇ, ਤਾਂ ਜੋ ਉਹ ਲੋਕ ਵੱਡੇ ਹੋ ਕੇ ਦੇਸ਼ ਦੀ ਸੇਵਾ ਕਰ ਸਕਣ।